ਕਿਆ ਰੱਖਦਾ ਹੋਣਾ, ਇਹ ਸਤਿਕਾਰ ਤੇ ਧੰਨਵਾਦ ਕਰਦੇ ਆ। ਜੱਸਾ ਘਰਖਣਾ ਸਾਡਾ ਬੜਾ ਪਿਆਰਾ ਬੁਲਾਰਾ ਹੈ। ਇਹ ਵੀਰ ਸਾਡਾ ਮਾਲਵੇ ਦੀ ਧਰਤੀ ਤੇ ਪਹੁੰਚੇ, ਭਰਾਵਾਂ ਨੇ ਸਤਿਕਾਰ ਬਖਸ਼ੇ ਸਾਡੇ ਭਰਾ ਨੂੰ, ਬਹੁਤ ਬਹੁਤ ਧੰਨਵਾਦ ਹੈ। ਅਮਰਜੀਤ ਭਲਵਾਨ ਦਾ ਪਿਆਰ ਵੱਡੇ ਪੱਧਰ ਦੇ ਉੱਤੇ, ਸੋ ਧੰਨਵਾਦ। ਇਧਰਲੇ ਪਾਸੇ ਸਾਡੇ ਸਤਿਕਾਰਯੋਗ ਵੀਰ ਨੇ ਸਾਡੇ ਹਰਮਨ ਵੜੈਚ ਦਾ ਪਿਆਰ, ਸਾਡਾ ਜੋਗਰਾਜ ਭਰਾ ਉਚੇਚੇ ਤੌਰ ਤੇ ਪਹੁੰਚੇ। ਮੈਂ ਆਪਣੇ ਵੀਰ ਦੇ ਇੱਥੇ ਪਹੁੰਚਣ ਤੇ ਧੰਨਵਾਦ ਤੇ ਸਤਿਕਾਰ ਕਰਦਾ। ਮਾਣ ਮੱਤੀਆਂ ਹਸਤੀਆਂ ਨੇ ਸਾਡੇ ਹਰਮਨ ਬਚਿੱਤਰ, ਸਾਡੇ ਸਤਿਕਾਰਯੋਗ ਉਸਤਾਦ ਲੋਕ ਨੇ ਤੇ ਉਹਨਾਂ ਦਾ ਪੁੱਤਰ ਐਨ ਹਰਮਨ ਵੀ ਖੇਡੂ। ਬੱਦੋਵਾਲੀਆ ਸੀਪਾ ਪਹੁੰਚੇ, ਫੌਜੀ ਭਲਵਾਨ ਦਾ ਵੱਡਾ ਨਾਮ ਹੈ, ਕੰਦੋਵਾਲੀਆ ਸੇਵਕ ਹੈ ਤੇ ਨਾਮ ਸੇਵਕ ਤੇ ਪਿੰਡ ਕੰਦੋਵਾਲ। ਇਹ ਗੱਲਾਂ ਸਾਡੇ ਭਰਾ ਦੀਆਂ ਚੱਲਦੀਆਂ ਏ। ਉਧਰਲੇ ਪਾਸੇ ਮੈਂ ਵੇਖਣਾ ਕਿ ਮੱਜੂਪੁਰ ਵਾਲੇ ਅੱਜ ਕੱਲ੍ਹ ਬੈਸਟ ਬਣਦਾ ਤੇ ਦਿਲ ਖੁਸ਼ ਹੁੰਦਾ ਹੈ। ਨਾਲ ਮੈਂ ਵੇਖਣਾ ਬਾਜ ਸੂਈਆਂ ਵਾਲਾ ਹੈ, ਪੱਧਰੀ ਪਿੰਡ ਦਾ ਰਾਜਾ, 10 ਲੱਖ ਦੇ ਜੱਫੇ ਲਾਉਣ ਵਾਲਾ ਮੱਲ ਐ ਟਾਪਰ ਮਾ ਖੇਡ ਕਬੱਡੀ ਦਾ ਪਹੁੰਚ।
ਸਭ ਤੋਂ ਵੱਧ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ।
ਖੇਡਿਆ ਮੱਲ ਚੈਣਾ ਸਾਡਾ ਗੁੱਜਰਪੁਰੀਆ ਤੇ ਦੁਨੀਆ ਖੜ ਖੜ ਕੇ ਵੇਖਿਆ ਤੇ ਸਾਡੇ ਵਿਦਵਾਨਾਂ ਨੇ ਕਬੱਡੀ ਦਾ ਨੇ ਇਸ ਭਰਾ ਨੂੰ ਮਹਾਬਲੀ ਦੇ ਨਾਂ ਦੇ ਨਾਲ ਮੇਰਾ ਖਿਆਲ ਹੈ ਵੀ ਨਿਵਾਜਿਆ। ਇਕਲੌਤਾ ਖਿਡਾਰੀ ਹੈ, ਇਹਦੇ ਨਾਂ ਦਾ ਹੋਰ ਕੋਈ ਦੂਜਾ ਖਿਡਾਰੀ ਨਹੀਂ। ਮਹਾਬੀਰ ਸਾਡਾ, ਮਹਾਬਲੀ ਸਾਡਾ ਚੈਣਾ ਗੁੱਜਰਪੁਰੀਆ। ਤੇ ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ ਕਾਹਲੋਂ ਸਾਹਿਬ, ਇਹ ਮੱਲ ਨੇ ਸਰੀਰਕ ਪੱਖੋਂ ਵੀ ਬੜੇ ਸੱਟਾਂ ਫੇਟਾਂ ਝੱਲੀਆਂ ਤੇ ਮਾਨਸਿਕ ਪੱਖੋਂ ਵੀ। ਮਾਤਾ ਜੀ ਵੀ ਗਏ, ਦੋ ਭਰਾ ਗਏ। ਮੈਂ ਕਹਿੰਦਾ ਵੱਡੇ ਜਿਗਰੇ ਵਾਲਾ ਹੈ ਜਿਹੜਾ ਭਰਾ ਸਾਡਾ, ਇਹਦੇ ਲਈ ਦੁਆ ਵੀ ਕਰਿਓ ਕਿ ਅਕਾਲ ਪੁਰਖ ਪਰਿਵਾਰ 'ਚ ਸੁੱਖ ਸ਼ਾਂਤੀ ਬਖਸ਼ੇ ਤੇ ਮੱਲ ਸਾਡਾ ਵੱਡਾ ਲਵੀ ਚੈਣਾ ਚਾਹੁੰਦਾ ਵਸਦਾ।
ਫਰੰਦੀਪੁਰ ਦੀ ਟੀਮ ਦੇ ਕਹਿੰਦੇ ਖਾਤੇ ਕਹਿੰਦੇ ਜਾ ਜੁੜਿਆ। ਆਹ ਮੁੰਡਾ ਜਦੋਂ ਸਾਡੇ ਇਲਾਕੇ ਪਹੁੰਚ ਪੁੱਜਦਾ ਨਾ, ਦੁਨੀਆ ਦੇ ਐਕਸ਼ਨਾਂ ਤੇ ਵਿਸ਼ਾਲ ਬਾਈ ਨੱਚ ਉੱਠਦੀ ਆ।
ਨੱਚ ਉੱਠਦੀ ਆ, ਨੱਚ ਉੱਠਦੀ ਆ, ਤਾੜੀਆਂ ਲਲਕਾਰੇ ਘਰੋਂ ਲੈ ਕੇ ਤੁਰਦਾ ਆ ਫਤਾਹਪੁਰੀਆ ਏਕਮ। ਵੇਖੀਂ ਫਤਾਹਪੁਰ ਵਾਲਿਆ, ਇਹਨੂੰ ਟੱਕਣਾ ਬਾਹਲਾ ਔਖਾ ਹੈ ਮੱਲਾ। 14 ਟਰੈਕਟਰ ਜਿੱਤੇ ਐ, ਕੋਈ ਇੱਕ ਟਰੈਕਟਰ ਜਿੱਤਣਾ ਤੇ ਦੂਰ ਹੈ, ਵੀ ਕੋਈ ਗੇੜਾ ਹੀ ਦੇ ਦੇਣਾ ਨਾਲ ਖਿਡਾਰੀਆਂ ਦੇ, ਉਹ ਵੀ 15-16 ਦਿਨ ਰੀਲਾਂ ਹੀ ਪਾਉਂਦਾ ਰਹਿੰਦਾ ਹੈ ਵੀ ਸਾਡੇ ਭਰਾ ਨੇ ਜਿੱਤਿਆ ਹੈ ਤੇ ਇਹਨੇ 14 ਟਰੈਕਟਰ ਜਿੱਤੇ ਐ। ਇਹ ਮਾਣ ਦੀਆਂ ਗੱਲਾਂ ਐ। ਇੱਧਰਲੇ ਪਾਸੇ ਬਾਬਾ ਦੀਪ ਸਿੰਘ ਦਾ ਪੇਂਡੂ ਤਿਆਰ ਬਰ ਤਿਆਰ, ਉਹ ਵੀ ਜੱਸੇ ਵੀਰ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਗੱਲ ਹੋਈ ਆ ਪਹਿਲਾਂ ਐਨ ਦੀਪ ਦੇ ਐਕਸ਼ਨਾਂ ਦੀ, 14 ਟਰੈਕਟਰ ਤੇ ਮਾਲਵੇ ਦੀ ਧਰਤੀ ਦੇ ਉੱਪਰ ਜਾਂ ਕਹਿੰਦੇ ਪਹੁੰਚ ਜਾਂਦਾ ਤੇ ਖੇਡਦਾ ਕਹਿੰਦੇ ਬਰਸਾਤਪੁਰ ਦੀ ਟੀਮ ਦੇ ਲਈ ਇੱਕ ਕੰਡੀ ਦੇ ਰਾਜਾ ਪੱਧਰੀ ਵਾਲਾ ਰਮਨ ਕਹਿੰਦੇ ਕਲੇਰ ਚੂਕੇ ਵਾਲੇ ਦਾ ਯਾਰ ਕਰਦਾ ਇਸ ਸਮੇਂ ਟਰਾਈ, ਭਰੂ ਕਲਾਵਾਂ ਜਾਂ ਨਹੀਂ? ਭਰ ਗਿਆ ਕਹਿੰਦੇ ਕਰੋੜ ਛਾਪੇ ਵਾਲੇ ਫੌਜੀ ਵਾਂਗੂ ਬਗਲਾ ਇਸ ਸਮੇਂ ਲੱਗੂ ਜੱਫਾ ਜਾਂ ਰੇਡਰ ਭੱਜੂ। ਇਹ ਸ਼ੱਕ ਤੇ ਰਹਿਣੀ ਹੈ ਕਿ ਮੇਲਾ ਅੱਜ
ਆਓ ਟੱਕ ਤੇ ਪੈਣੀ ਹੈ, ਪਊ ਪਿੰਡ ਪਿੰਡ ਵਾਲਾ ਮੱਲ ਨੰਬਰ ਜੋੜ ਕੇ। ਇੱਧਰਲੇ ਪਾਸੇ ਫੌਜੀ ਭਲਵਾਨ, ਦੋ ਦਹਾਕਿਆਂ ਤੋਂ ਖੇਡ ਗਰਾਊਂਡਾਂ 'ਚ ਇਸ ਮੱਲ ਦੀ ਸਰਦਾਰੀ ਚੱਲਦੀ ਮਿੱਤਰੋ। ਉਧਰਲੇ ਪਾਸੇ ਬਾਠ ਬਾਬੋਵਾਲ ਨਾਮ ਸਾਡਾ ਪਹੁੰਚਿਆ, ਸਤਿਕਾਰ ਕਰਦੇ ਆ। ਇੱਧਰਲੇ ਪਾਸੇ ਜੁਗਨੂ ਖੜਾ ਨਾਲ, ਮੈਂ ਨਾਲ ਵੇਖਣਾ ਫਤਾਹਪੁਰੀ ਏਕਮ, ਫਰੰਦੀਪੁਰੀ ਗੋਪੀ ਦਾ ਨਾਮ ਰਹਿੰਦੀ ਦੁਨੀਆ ਤੱਕ ਚਮਕਣਾ ਮਿੱਤਰੋ। ਇਸ ਮੱਲ ਨੇ ਉਹ ਰਿਕਾਰਡ ਪੈਦਾ ਕੀਤੇ ਹੈ, ਕੋਈ ਟਾਵਾਂ ਮੱਲ ਕਰ ਸਕਦਾ ਹੈ। ਫੌਜੀਆ, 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 ਢੱਕ ਲਾ, ਢੱਕ ਲਾ, ਢੱਕ ਲਾ, ਢੱਕ ਲਾ, ਢੱਕ ਲਾ, ਢੱਕ ਲਾ, ਤਾੜੀਆਂ ਜ਼ੋਰਦਾਰ ਮਾਰ ਦੇ ਇੱਕ ਵਾਰ। ਸਿਰਾ ਕਰਾਤਾ ਮੱਲ ਨੇ, ਇਹਨੂੰ ਕਹਿੰਦੇ ਤੁੰਨ ਕੇ ਜੱਫਾ ਲਾਉਣਾ। ਇੱਧਰ ਗੁਰਦੇਵ ਤਿਆਰ, ਉਹ ਵੀ ਜੱਸਾ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਗੁਰਦੇਵ ਨੇ ਕਹਿੰਦੇ ਕਬੱਡੀ ਪਾਈ ਹੈ। ਲੈ ਵੀ ਰਾਜਾ, ਜ਼ਿੰਮੇਵਾਰੀਆਂ ਵਧ ਗਈਆਂ। ਕਹਿਣ ਨੂੰ ਵੀ ਜੱਫਾ ਨਾਲ ਕਹਿੰਦੇ ਬਰਾਬਰੀ ਦਾ ਮੋੜਨਾ ਪੈਣਾ ਹੈ ਕਿ 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਹੈ। ਖੰਘ ਕੋਈ ਬਨਾਵਟੀ ਖੰਘੇ ਤੇ ਖੰਘ ਹਟਾਉਣੀ ਪੈਂਦੀ ਹੈ। ਐਵੇਂ ਨਹੀਂ ਦੁਨੀਆ ਮੰਨਦੀ, ਖੇਡ ਮੱਲਾ ਦਿਖਾਉਣੀ ਪੈਂਦੀ ਹੈ। ਪਰ ਗੁਰਦੇਵ ਇੱਕ ਤਗੜਾ ਨੰਬਰ ਆਪਣੀ ਟੀਮ ਕਹਿੰਦੇ ਫਰੰਦੀਪੁਰ ਦੇ ਕਹਿੰਦੇ ਖਾਤੇ ਜੋੜ ਗਿਆ। ਲੈ ਵੀ ਵਿਸ਼ਾਲ ਬਾਈ, ਗੋਪੀ ਵੀ ਆਣ ਖਲੋਤਾ।
ਆਓ ਆਣ ਖਲੋਤਾ, ਇਹਨੇ ਕਈਆਂ ਨੂੰ ਖਲੋਣੋਂ ਹਟਾਉਣਾ ਹੁਣ, ਇਹਨੇ ਕਈਆਂ ਨੇ ਪੈਰੋਂ ਕੱਢ ਦੇਣਾ ਮੇਰੇ ਮਿੱਤਰੋ। ਇੱਧਰਲੇ ਪਾਸੇ ਵਿਸ਼ਾਲ ਮੱਝੂਪੁਰੇ ਪਿੰਡ ਵਾਲਾ, ਜੁਗਨੂਆ, ਜੁਗਨੂਆ, ਹੋ ਤਕੜਾ, ਹੋ ਤਕੜਾ ਨਾ ਮੱਲਾ, ਫਰੰਦੀਪੁਰੇ ਦੀ ਹਿੱਕ 'ਚ ਵੱਜਾ ਮੁੰਡਾ, ਨੰਬਰ ਜੋੜ ਦਿੱਤਾ ਹੈ। ਇਹਦਾ ਪਿੰਡ ਵੀ ਨੇੜੇ ਹੈ ਮੱਝੂਪੁਰ, ਜਿੱਥੇ ਵੱਡੇ ਪੱਧਰ ਤੇ ਪਿਛਲੇ ਮਹੀਨੇ ਰੌਣਕਾਂ ਲੱਗੀਆਂ। ਭੂਰਾ ਗੋਨਾ ਪਿੰਡ ਭੀਮ ਤਿਆਰ ਹੈ ਤੇ ਸਾਡਾ ਘਰਖਣੇ ਪਿੰਡ ਦਾ ਜੱਸਾ।
ਲਓ ਸਾਹਮਣੇ ਕਹਿੰਦੇ ਭੀਮ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਮਹਾਭਾਰਤ ਦੇ ਟਾਈਮ ਕਹਿੰਦੇ ਭੀਮ ਪਾਂਡਵ ਦੀਆਂ ਗੱਲਾਂ ਚੱਲੀਆਂ ਨੇ, ਪਰ ਇਹ ਕਬੱਡੀ ਵਾਲਾ, ਇਹ ਮਾਝੇ ਵਾਲਾ ਫੇਰ ਕੰਨੀ ਤੇ ਟੱਚ ਕਰਕੇ ਇੱਕ ਤਗੜਾ ਨੰਬਰ ਕਹਿੰਦੇ ਜੋੜ ਗਿਆ ਹੈ। ਜਦੋਂ ਕਹਿੰਦੇ ਮਾਲਵੇ 'ਚ ਗੱਲ ਚੱਲਦੀ ਹੈ ਵੀ ਸਭ ਤੋਂ ਡੇਂਜਰਸ ਖਤਰਨਾਕ ਜਾਫੀ ਕਿਹੜਾ ਹੈ, ਤੇ ਗੱਲ ਕਹਿੰਦੇ ਰਾਣੇ ਬੰਝ ਦੀ ਆਉਂਦੀ ਹੈ, ਕਿਉਂਕਿ ਕਈ ਰੇਡਰਾਂ ਨੂੰ ਤਾਪ ਚੜ੍ਹ ਜਾਂਦਾ ਸੀ। ਆ ਖੇਡ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ
ਪ੍ਰਬੰਧਕ ਕਮੇਟੀ ਵੱਲੋਂ ਹਸਨਪੁਰਾ ਬੱਲਪੁਰ ਪਿੰਡ ਦੀਆਂ ਗੱਲਾਂ ਚੱਲੀਆਂ। ਰਾਣਾ ਬਾਂਝੀ ਦੇ ਰਿਕਾਰਡ ਜਦੋਂ ਬੋਲਣ ਲੱਗਾਂਗੇ ਨਾ ਜੱਸੇ ਵੀਰ, ਮੈਨੂੰ ਲੱਗਦਾ 15-20 ਦਿਨ, 24 ਘੰਟੇ ਲੱਗਾਂਗੇ ਤੇ ਤਾਂ ਗੱਲਾਂ ਮੁੱਕਣੀਆਂ। ਸਾਨੂੰ ਦੋ ਚਾਰ ਗੱਲਾਂ ਹੀ ਪਤਾ ਹੈ, ਜਾਂ ਆਪਾਂ ਕਹਿ ਦਿੰਦੇ ਵੀ ਤਾਪ ਚੜ੍ਹਿਆ, ਕਈ ਬੰਦੇ ਰੇਡਰ ਮੁੜ ਗਏ, ਪਰ ਜੇ ਕਿਤੇ ਖੁੱਲ੍ਹ ਕੇ ਬੈਠਾਂਗੇ ਤੇ ਮੇਰਾ ਖਿਆਲ ਹੈ ਵੀ ਰਾਣਾ ਬਾਂਝੀ ਤੇ ਇਹ ਫਿਲਮ ਬਣਨੀ ਚਾਹੀਦੀ ਹੈ। ਆਪਾਂ ਜਿੱਦਾਂ ਖਿਡਾਰੀਆਂ ਤੇ ਬਣਦੀਆਂ ਹੈ, ਰਾਣਾ ਬਾਂਝੀ ਤੇ ਵੀ ਫਿਲਮ ਬਣਨੀ ਚਾਹੀਦੀ ਹੈ। ਜਿੰਨੇ ਵੱਡੇ ਰਿਕਾਰਡ ਰਾਣਾ ਬਾਂਝੀ ਜੀ ਨੇ ਬਣਾਏ ਹੈ, ਕੁਲਦੀਪ ਸਿੰਘ ਜੀ ਕਾਹਲੋਂ ਸਾਹਿਬ, ਮੇਰਾ ਖਿਆਲ ਕੋਈ ਟਾਵਾਂ ਹੀ ਮੱਲ ਬਣਾਉਂਦਾ ਹੈ। ਇੱਧਰਲੇ ਪਾਸੇ ਸ਼ੰਕਰ ਸੰਧਵਾਂ ਪਿੰਡ ਵਾਲਾ, ਪੱਤਰੀ ਪਿੰਡ ਵਾਲਿਆ, ਤੇਰਾ ਯਾਰ ਕੌਡੀ ਪਾਉਂਦਾ ਮੱਲਾ। ਲੈ ਵੀ ਵੇਖ ਬਾਜ ਸਈਆਂ ਵਾਲਿਆ, ਸਰਪੰਚਾ ਹੋ ਤਕੜਾ, ਜੰਟਾ ਸਰਪੰਚ ਸਾਡਾ, ਇਹ ਬਾਬੇ ਦੀ ਕਿਰਪਾ ਦੇ ਨਾਲ ਵੱਡੇ ਰੁਤਬੇ ਸਾਡੇ ਭਰਾ ਦੇ ਹਿੱਸੇ ਹੈ। ਸਾਹਮਣੇ ਰਾਣਾ ਖੜਾ ਹੈ, ਨਾਲ ਲਾਹੌਰੀ ਮਲਿਆ, ਜਿਹਦੇ ਪਿੰਡ ਦੇ ਸ਼ੇਰੇ ਦੇ ਚਰਚੇ ਆ, ਕਿੰਦੇ ਦੇ ਚਰਚੇ ਮਿੱਤਰੋ। ਅੱਜ ਸਾਡੇ ਮਾਸਟਰ ਫਰਾਜ਼ ਦਾ ਜਨਮ ਦਿਨ ਵੀ ਹੈ, ਭਰਾ ਨੂੰ ਵੱਡੀਆਂ ਮੁਬਾਰਕਾਂ ਨੇ। ਲੈ ਵੀ ਵੇਖ ਸਈਆਂ ਪਿੰਡ ਵਾਲਿਆ, ਸ਼ੰਕਰ ਡੱਕ ਲੈ ਨਾ, ਜੇ ਕਿਧਰੇ ਸ਼ੰਕਰ ਡੱਕ ਲੇ ਤੇ ਸੱਜਣ ਨੇ ਆਪਣੇ ਪਿੰਡ ਦੇ ਮੇਲੇ ਤੇ ਉਹ ਤੇਰਾ ਮਾਣ ਸਨਮਾਨ ਕਰਵਾ ਦੇਣਾ ਹੈ। ਪਰ ਸ਼ੰਕਰ ਡੱਕਣਾ ਔਖਾ ਹੈ।
ਸ਼ਾਕਰ ਤੇ ਜਹਾਜ਼ ਹੈ, ਅਮਰੀਕਾ ਤੋਂ ਆਇਆ ਹੈ ਤੇ ਕਹਿੰਦੇ ਪੰਜਾਬ ਦਾ ਸੀਜ਼ਨ ਖੇਡ ਰਿਹਾ ਹੈ। ਲਓ ਅਗਲੀ ਕਬੱਡੀ ਕਹਿੰਦੇ ਛੀਪਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਕ ਪਾਸੇ ਟੀਮ ਦਾ ਉਹ ਜਾਫੀ ਖੜਾ ਹੈ, ਜਿਹਦੇ ਕਹਿੰਦੇ ਰਿਕਾਰਡ ਬੋਲਦੇ ਨੇ ਕਿ ਜਿਹੜੇ ਪਾਣੀਆਂ 'ਚ ਲੋਕੀ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ, ਕਿ ਸਿਰ ਕੱਢਵੇਂ ਰਿਕਾਰਡ ਕਹਿੰਦੇ ਗੋਪੀ ਨੇ ਪੈਦਾ ਕੀਤੇ ਹੋਏ ਆ। ਪਰ ਟੱਕਰ ਛੀਪੇ ਦੀ ਕਹਿੰਦੇ ਹੋਈ ਹੈ। ਛੀਪਾ ਇੱਕ ਤਗੜਾ ਨੰਬਰ ਆਪਣੀ ਕਹਿੰਦੇ ਟੀਮ ਦੇ ਖਾਤੇ ਜੋੜ ਗਿਆ ਹੈ। ਇੱਕ ਪਾਸੇ ਅਮਰਜੀਤ ਪਹਿਲਵਾਨ ਦੀ ਕਹਿੰਦੇ ਟੀਮ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਅਪਾਰ ਕਿਰਪਾ ਦੇ ਨਾਲ ਕਹਿੰਦੇ ਮਾਝੇ ਦੀ ਖੇਡ ਰਹੀ ਹੈ, ਪਰ ਟੱਕਰ ਵੀ ਮਾਝੇ ਦੇ ਨਾਲ ਹੈ। ਲੈ ਵੀ ਵਿਸ਼ਾਲ ਬਾਈ, ਪੈਂਦੀ ਕਬੱਡੀ।
ਆਓ ਕਬੱਡੀ ਪਾਉਂਦਾ ਹੈ ਪੱਟਾ ਮਾਲੇ। ਭਾਈ ਮਹਿਤਾਬ ਸਿੰਘ, ਭਾਈ ਸੁੱਖਾ ਸਿੰਘ ਦੀਆਂ ਗੱਲਾਂ ਚੱਲੀਆਂ ਐ। ਇਹ ਕਹਿੰਦੇ ਸਾਡੇ ਸ਼ੇਰੇ ਦੇ ਪਿੰਡ ਦਾ ਹੈ। ਇੱਧਰਲੇ ਪਾਸੇ ਸਰਦਾਰ ਸਰਵਣ ਸਿੰਘ ਫੌਜੀ ਦਾ ਪੁੱਤ ਤਿਆਰ ਬਰ ਤਿਆਰ ਹੈ। ਜੋਧੇ ਦਾ ਵੀਰ ਛੋਟਾ ਤਿਆਰ ਹੈ। ਕੰਦੋਵਾਲੀ ਸੇਵਕ ਦਾ ਵੀਰ ਛੋਟਾ ਕਬੱਡੀ ਪਾਉਂਦਾ ਹੈ ਵੀ ਨਾਮ ਸੇਵਕ ਤੇ ਪਿੰਡ ਕੰਦੋਵਾਲ। ਇਹ ਆਪਣੇ ਯਾਰਾਂ ਦੇ ਨਾਲ ਹਿੱਕ ਠੋਕ ਕੇ ਖੜਨ ਦਾ ਦਮ ਰੱਖਦਾ ਹੈ ਭਰਾ ਸਾਡਾ। ਆਹ ਸਾਹਮਣੇ ਪਾਕੀਪੁਰੀਆ ਗੁਰਦਾਸ ਕਬੱਡੀ ਪਾਉਂਦਾ ਹੈ ਤੇ ਜੱਸਾ ਵੀਰ ਗੱਲ ਕਰਦਾ ਹੈ।
ਲਓ ਕਹਿੰਦੇ ਸਾਹਮਣੇ ਕਹਿੰਦੇ ਬਾਕੀਪੁਰੀਆ ਗੁਰਦਾਸ ਕਬੱਡੀ ਪਾ ਰਿਹਾ ਹੈ। ਵਿਸ਼ਾਲ ਕਹਿੰਦੇ ਕਲਮ ਦੇ ਜ਼ਰੀਏ ਲਿਖਦਾ ਵੀ ਸੋਹਣਾ ਹੈ ਤੇ ਬੋਲਦਾ ਵੀ ਟੌਪ ਦਾ ਹੈ। ਸੀਨੀਅਰ ਬੁਲਾਰਾ ਇਸ ਇਲਾਕੇ ਦਾ, ਦਿਲੋਂ ਦੁਆਵਾਂ ਨੇ। ਲੈ ਵੀ ਕੀ ਸੋਚਦਾ ਰਾਜਿਆ, ਪਰ ਡਬਲ ਟੱਚ ਸੰਦੀਪ ਦਾ ਇਸ਼ਾਰਾ ਹੈ ਵੀ ਗੁਰਦਾਸ ਬਾਕੀਪੁਰੀਆ ਇੱਕ ਤਗੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਖਾਤੇ ਜੋੜ ਗਿਆ। ਐਕਸ਼ਨਾਂ ਵਾਲੀ ਮਸ਼ੀਨ ਆ ਗਈ।
ਮਸ਼ੀਨ ਆ ਗਈ ਹੈ ਸਾਹਮਣੇ। ਅਭੀ ਫਰੰਦੀਪੁਰ ਵਾਲਿਆ, ਜੇ ਕਦੇ ਮਸ਼ੀਨ ਦਾ ਸੁੱਚ ਔਨ ਤੋਂ ਆਫ ਕਰ ਦੇਵੇਂ, ਅੱਜ ਦਾ ਦਿਨ ਆਹ ਰੇਡ ਦੇ ਉੱਤੇ ਸਵਾਦ ਆ ਜੇ। ਪਰ ਬਾਬੇ ਦੀਆਂ ਮਿਹਰਾਂ, ਆਹ ਮੱਲ ਤਕੜਾ ਮਿੱਤਰੋ, ਹੁਕਮ ਦਾ ਚੱਕਾ ਛਾਤੀ ਤੇ ਖੜਮਾਇਆ ਤੇ ਮੁੰਡਾ ਆਪ ਵੀ ਹੁਕਮ ਦਾ ਜੱਕਾ ਹੈ। ਆ ਜੀਓ ਦੀਪ ਬਈ, ਦੀਪ ਲਈ ਤਾੜੀਆਂ ਮਾਰੋ ਜ਼ੋਰਦਾਰ। ਇਹ ਮੱਲ ਤਕੜਾ ਨਹੀਂ, ਬਾਹਲਾ ਤਕੜਾ ਹੈ। ਇੱਧਰਲੇ ਪਾਸੇ ਮੈਂ ਵੇਖਣਾ ਹੈ, ਪਹੂਵਿੰਡ ਪਿੰਡ ਦਾ ਮੱਲ ਤਿਆਰ ਬਰ ਤਿਆਰ, ਪੱਟਾਂ ਨਾਲ ਪੱਟ ਖਹਿੰਦੇ, ਟੋਲੇ ਨੂੰ ਕਿੱਥੇ ਹੱਥ ਪੈਂਦੇ। ਇਹ ਕਿਹੜੇ ਪਿੰਡ ਦਾ ਚੋਬਰ ਲੋਕੀ ਉਹ ਬਲਕਾਰਾ। ਉਹ ਬਈ ਬਲਕਾਰੇ ਲਈ ਤਾੜੀਆਂ ਮਾਰੋ ਖਾਂ ਇੱਕ ਵਾਰ ਪਹਿਲਾਂ। ਇੰਗਲੈਂਡ ਦੇ ਮੇਰਾ ਖਿਆਲ 12 ਕਿ 13 ਸੀਜ਼ਨ ਲਗਾਤਾਰ ਇਹ ਮੱਲ ਖੇਡਿਆ ਹੈ ਤੇ ਦੋ ਸੀਜ਼ਨ ਥੋੜਾ ਫਿੱਟ ਨਹੀਂ ਸੀ ਤੇ ਪ੍ਰਮੋਟਰਾਂ ਨੇ ਬਿਠਾ ਕੇ ਵੱਡੇ ਪੱਧਰ ਤੇ ਮਾਨਿਆ ਸਨਮਾਨਿਆ ਵੀ ਬਲਕਾਰੇ ਵਾਲਾ ਮੱਲ, ਬਲਕਾਰੇ ਵਰਗਾ ਮੱਲ ਕੋਈ ਟਾਵਾਂ ਹੀ ਜੰਮਦਾ ਹੈ। ਇੱਧਰਲੇ ਪਾਸੇ ਜੱਸੇ ਵੀਰ ਫੌਜੀ ਕੌਡੀ ਪਾਉਂਦਾ ਹੈ।
ਲਓ ਸਾਹਮਣੇ ਕਹਿੰਦੇ ਫੌਜੀ ਕਬੱਡੀ ਪਾ ਰਿਹਾ ਹੈ ਕਿ ਟੁੱਟੀ ਮੰਜੀ ਬਾਣ ਪੁਰਾਣਾ, ਬਿਜਲੀ ਦਿਸਦੇ ਤਾਰੇ, ਕਿ ਬਸਣਾ ਫੌਜੀ ਦੇ ਭਾਵੇਂ ਬੂਟ ਸਣੇ ਲੱਤ ਮਾਰੇ। ਪਰ ਏਕਮ ਕਹਿੰਦੇ ਗੋਪੀ ਦਾ ਚੇਲਾ ਲੁੱਟਦਾ ਮੇਲਾ, ਲਾ ਕੇ ਜੱਫਾ ਕਹਿੰਦੇ ਧੰਨ ਧੰਨ ਕਰਵਾ ਗਿਆ ਹੈ। ਅਮਰਜੀਤ ਪਹਿਲਵਾਨ, ਮੁੰਡਿਆਂ ਨੂੰ ਸਮਝਾ ਲਾ, ਜੱਫੇ ਤਾਂ ਲਾਉਣੇ ਪੈਣੇ ਨੇ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਗੱਲ ਕਹਿੰਦੇ ਜੱਫਿਆਂ ਤੇ ਮੁੱਕਣੀ ਐ। ਬਲਕਾਰਿਆ, ਗੱਲ ਕਹਿੰਦੇ ਜੱਫਿਆਂ ਤੇ ਮੁੱਕਣੀ ਹੈ। ਅਗਲੀ ਕਬੱਡੀ ਕਹਿੰਦੇ ਵਿਸ਼ਾਲ।
ਮੱਝੂਪੁਰੇ ਪਿੰਡ ਦਾ ਤਿਆਰ ਬਰ ਤਿਆਰ, ਇਧਰਲੇ ਪਾਸੇ ਫਤਾਹਪੁਰ ਪਿੰਡ ਦਾ ਏਕਮ ਹੈ ਮੇਰੇ ਮਿੱਤਰੋ। ਚਾਰ ਯੁੱਗ ਨੇ, ਚਾਰ ਵੇਦ ਨੇ, ਚਾਰ ਦਿਸ਼ਾਵਾਂ ਨੇ, ਹਰਮੰਦਰ ਸਾਹਿਬ ਦੇ ਦਰਵਾਜ਼ੇ ਚਾਰ ਨੇ ਤੇ ਗੁਰੂ ਘਰ ਦਾ ਉਪਦੇਸ਼ ਵੀ ਚੌਹਾਂ ਪੱਰਾਂ ਨੂੰ ਸਾਂਝਾ ਹੈ। ਜੇ ਚੌਹਾਂ ਦਾ ਜ਼ਿਕਰ ਕਰਦੇ ਆ, ਇਤਿਹਾਸ ਵੱਡਾ ਹੈ, ਪਰ ਇਧਰਲੇ ਪਾਸੇ ਚੌਹਾਂ ਜਾਫਿਆਂ ਚੋਂ ਵੇਖਣਾ ਕੌਣ ਟੁੱਟ ਕੇ ਲੱਗਦਾ ਹੈ। ਮੱਝੂਪੁਰੇ ਦਾ ਪੇਰਿਆ ਫਿਰਦਾ ਹੈ। ਆਹ ਸਟਾਪ ਲਾਈਨ ਤੇ ਰੇਡ ਪਾਉਣੀ ਹੋਵੇ ਤੇ ਪਾ ਕੇ ਦਿਲ ਬੱਠਲਾਂ ਵਰਗਾ ਚਾਹੀਦਾ ਹੈ, ਪਰ ਇਹਦੀ ਸਪੋਰਟ ਤਗੜੀ ਹੈ, ਇਹਦੇ ਮਗਰ ਯਾਰ ਤਗੜੇ ਹੈ। ਆਹ ਭੀਮ ਕਬੱਡੀ ਪਾਉਂਦਾ ਜੱਸੇ ਵੀਰ, ਆਹ ਕਰਦੇ ਜ਼ਿਕਰ ਮੱਲ ਦਾ।
ਲਓ ਸਾਹਮਣੇ ਕਹਿੰਦੇ ਭੀਮ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮਾਝੇ ਦੀ ਕਹਿੰਦੇ ਧਰਤੀ ਹੈ, ਜਿਹਦੇ ਪਰ ਅੱਜ ਕਹਿੰਦੇ ਵੱਡਾ ਵੱਡਾ ਕਹਿੰਦੇ ਮੈਚ ਕਹਿੰਦੇ ਸ਼ੁਰੂ ਹੋਇਆ ਹੋਇਆ ਹੈ। ਪਰ ਭੀਮ ਦੀ ਕਹਿੰਦੇ ਖੁੱਚ ਪੱਟ ਲਈ ਹੈ, ਜਿੱਦਾਂ ਕਹਿੰਦੇ ਜਗਤਾਰ ਧਨੌਲਿਆਂ ਦਾ ਕਹਿੰਦੇ ਖੁੱਚ ਪੱਟਣ ਦੇ ਨਾਲ ਕਹਿੰਦੇ ਮਸ਼ਹੂਰ ਹੋਇਆ, ਪਰ ਇੱਧਰ ਕਹਿੰਦੇ ਚੱਪਾ ਚੱਪਾ
ਲੋਧੀ ਚੱਪਾ। ਜਗਦੇਵ ਕਲਾਂ ਪਿੰਡ ਵਾਲਾ, ਆ ਤਾੜੀਆਂ ਮਾਰੋ ਗੱਡ ਕੇ ਮੁੰਡੇ ਦੇ ਨਾਂ ਤੇ। ਬਿਕਰਮਜੀਤ ਕੰਦੋਵਾਲੀ ਦਾ ਪੱਠਾ, ਆ ਸੱਜਣ ਦਾ ਚਹੇਤਾ, ਆ ਸਿਰਾ ਕਰਾ ਗਿਆ ਮਿੱਤਰੋ। ਬੱਲੇ ਬੱਲੇ ਬੱਲੇ।
ਲੋਧੀ ਲਈ ਇੱਕ ਵਾਰੀ ਤਾੜੀ ਮਾਰ ਦਿਓ ਯਾਰ ਜ਼ੋਰਦਾਰ।
ਸਰਤਾਜ ਸਾਡਾ ਨਿਊਜ਼ੀਲੈਂਡ ਰਹਿੰਦਾ ਹੈ, ਜਗਦੇਵ ਕਲਾਂ ਵਾਲਾ, ਇਹ ਉਹਦੇ ਪਿੰਡਾਂ ਦਾ ਜੱਸੇ ਵੀਰ। ਉਹ ਮੱਲ ਵੀ ਸਾਡਾ ਵੀਰ ਐਨ ਤਕੜਾ ਪ੍ਰਮੋਟਰ ਹੋਣਾ ਹੈ, ਥੋੜੇ ਦਿਨਾਂ ਚ ਐਂਟਰੀ ਕਰਾਉਣੀ ਹੈ। ਇੱਧਰਲੇ ਪਾਸੇ ਵੇਖਣਾ ਹੈ, ਮੁੰਡਾ ਵੇਖਣੇ ਤਿਆਰ ਹੈ। ਬਾਪੂ ਵੀ ਪਹੁੰਚੇ ਇਸ ਮੱਲ ਦਾ। ਇਹ ਵੱਡੀਆਂ ਗੱਲਾਂ ਹੁੰਦੀਆਂ ਪੁੱਤਰੋ, ਜਦੋਂ ਪੁੱਤਰ ਖੇਡਦਾ ਹੈ ਤੇ ਜਦੋਂ ਫਿਰ ਐਨ ਪੁੱਤ ਸਿਰਾ ਕਰਾਉਂਦਾ ਹੈ ਤੇ ਪੁੱਤਰਾਂ ਲਈ ਵੀ ਮਾਣ ਤੇ ਮਾਪਿਆਂ ਲਈ ਵੀ ਮਾਣ ਆਪਣੇ ਆਪ ਹੀ ਵੱਧ ਜਾਂਦਾ ਹੈ। ਇੱਧਰਲੇ ਪਾਸੇ ਰਾਜ ਬੰਸ ਦਾ ਪੁੱਤ ਕਬੱਡੀ ਪਾਵੇਗਾ।
ਲਓ ਸਾਹਮਣੇ ਕਹਿੰਦੇ ਸ਼ੰਕਰ, ਸ਼ੰਕਰ ਜਹਾਜ਼ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਹੁਣ ਚਾਰ ਜਾਫੀ ਖੜੇ ਨੇ ਸਮੇਂ ਤੇ ਇਹਨਾਂ ਵੀ ਚਾਰਾਂ ਦੇ ਵਿੱਚੋਂ ਕੌਣ ਕਹਿੰਦੇ ਹੱਥ ਜੋੜੀਆਂ ਕਰਦਾ ਹੈ। ਇਹ ਤੇ ਗੱਲ ਸਮੇਂ ਦੀ ਹੋਣੀ ਹੈ। ਪਰਮ ਭੁੱਲਰ ਕਹਿੰਦਾ ਹੈ ਵੀ ਸਾਡੇ ਲਈ ਜਿਹੜੀ ਵੀ ਸੇਵਾ ਸਾਡਾ ਭਰਾ ਅਮਰਜੀਤ ਪਹਿਲਵਾਨ ਲਾਵੇਗਾ, ਜਿਹੜੇ ਕਹਿੰਦੇ ਨੌਜਵਾਨ ਤੇ ਹੱਥ ਰੱਖੇਗਾ, ਜਿਹੜਾ ਰਿਜ਼ਰਵ ਕਰਦਾ ਹੋਇਆ ਹੈ 2026 ਦੇ ਖੇਡ ਸੀਜ਼ਨ 'ਚ, ਗੱਲ ਕਹਿੰਦੇ ਨਿਊਜ਼ੀਲੈਂਡ ਦੀ ਚੱਲੇਗੀ।
ਨਿਊਜ਼ੀਲੈਂਡ ਦੀ ਹੋਣੀ ਹੈ ਅਮਰਜੀਤ, ਤੇ ਲਿੰਕ ਬੜੀ ਦੂਰ ਦੂਰ ਤੱਕ ਹੈ। ਇਹ ਦੱਸਦਾ ਹੀ ਘੱਟ ਹੈ ਪਤੰਦਰ, ਇਹਦੀਆਂ ਜੜ੍ਹਾਂ ਬਾਹਲੀਆਂ ਡੂੰਘੀਆਂ। ਆਓ ਸਾਹਮਣੇ ਵੇਖਣਾ ਮਿੱਤਰੋ, ਮੌਲਾ ਖੱਖਾਂ ਪਿੰਡ ਵਾਲਾ ਟਾਪ ਦਾ ਜੱਫਾ ਲਾ ਗਿਆ। ਆਂਹਦਾ ਬੜੇ ਔਖੇ ਬਣਦੇ ਆ ਨੇਮ ਬੱਲਿਆ, ਸੌਖੇ ਕਿੱਥੇ ਮਿਲਦੇ ਆ ਫੇਮ ਬੱਲਿਆ। ਗੱਲਾਂ ਦੇ ਕੜਾਹ ਨਾ ਇੱਥੇ ਕਾਢਾਂ ਕੱਢਦੇ, ਮੱਲ ਟਾਵੇਂ ਟਾਵੇਂ ਸਿਰਾ ਕਰਵਾ ਕੇ ਛੱਡਦੇ। ਪੱਧਰੀ ਪਿੰਡ ਦਾ ਰਾਜਾ ਹੈ, ਟਾਵੇਂ ਟਾਵੇਂ ਮੱਲ ਜਿਹੜੇ ਸਿਰਾ ਕਰਾਉਂਦੇ ਆ, ਉਹਨਾਂ ਚੋਂ ਪੱਧਰੀ ਪਿੰਡ ਦੇ ਰਾਜੇ ਦਾ ਨਾਂ, ਬਲਕਾਰੇ ਦਾ ਨਾਂ ਆਉਂਦਾ ਮੇਰੇ ਮਿੱਤਰੋ। ਆਹ ਵੇਖੋ ਸਾਹਮਣੇ, ਜੇ ਕਿਧਰੇ ਰਾਜੇ ਨੂੰ ਡੱਕ ਲਵੇਂ ਨਾ, ਇਹਨੂੰ ਕਿਤੇ ਡੱਕ ਲਵੇਂ, ਇਹਨੂੰ ਕਿਤੇ ਡੱਕ ਲਵੇਂ। ਮੈਨੂੰ ਲੱਗਦਾ ਮੈਨੂੰ ਹਰ ਵਾਰੀ ਐਂ ਹੀ ਕਹਿਣਾ ਪੈਣਾ ਹੈ ਵੀ ਇਹਨੂੰ ਕਿਤੇ ਡੱਕ ਲਵੇਂ, ਬਸ ਡੱਕ ਕੇ ਵਿਖਾ, ਬੰਦਾ ਤਿਆਰ ਹੈ।
ਲਓ ਸਾਹਮਣੇ ਕਹਿੰਦੇ ਫੇਰ ਕਬੱਡੀ ਪੈ ਗਈ ਹੈ। ਹੁਣ ਚਾਰ ਜਾਫੀਆਂ ਦੇ ਵਿੱਚ ਗੋਪੀ ਸਿਆਂ, ਦੁਨੀਆ ਕਹਿੰਦੀ ਆ ਵੀ ਜੱਫਾ ਤੇਰਾ ਵੇਖਣਾ ਮੱਲਾ ਹੈ, ਕਿਉਂਕਿ ਬਾਹਲੀ ਡਿਮਾਂਡ ਹੈ ਗੋਪੀ ਦੀ ਕਹਿੰਦੇ, ਪਰ ਕਹਿੰਦੇ ਮੱਖਣ ਨੂੰ ਟੱਚ ਹੋਇਆ ਹੈ ਤੇ ਡਬਲ ਟੱਚ ਦੇ ਨਾਲ ਪੁਆਇੰਟ ਅਮਰਜੀਤ ਪਹਿਲਵਾਨ ਉਹਨਾਂ ਦੇ ਪਿਆਰ ਸਦਕਾ ਜਿਹੜੀ ਟੀਮ ਬਣਦੀ ਹੈ। ਵੱਡੇ ਵੱਡੇ ਮੱਲਾਂ ਦੇ ਨਾਲ ਯਾਰੀ ਹੈ ਤੇ ਕਹਿੰਦੇ ਖੇਡ ਪ੍ਰਮੋਟਰਾਂ ਦੇ ਨਾਲ ਅਮਰਜੀਤ ਪਹਿਲਵਾਨ ਦੀ ਯਾਰੀ ਹੈ।
ਭਰਾਵਾਂ ਵਾਲਾ ਪਿਆਰ ਹੈ। ਲਓ ਬਾਕੀਪੁਰੀਆ ਗੁਰਦਾਸ ਪੱਟ ਤੇ ਥਾਪੀ ਮਾਰੀ ਮੱਲ ਨੇ ਕਿ ਪੱਟ ਤੇ ਮਾਰ ਥਾਪੀ, ਆ ਕਬੱਡੀ ਪਾਉਣ ਚੱਲਿਆ ਹੈ। ਗੱਭਰੂ ਦੀ ਮਿਹਨਤ ਸਿਰ ਚੜ੍ਹ ਬੋਲਦੀ, ਵਿਸ਼ਾਲ ਦੁਦਰਾਏ ਆ ਖਿੜ ਮੰਗਦੀ ਤਪੱਸਿਆ, ਦੁਨੀਆ ਮਨਾਉਣੀ ਇੱਥੇ ਆ ਕੱਲ ਨਹੀਂ ਮਖੌਲਦੀ, ਪੱਤਰੀ ਪਿੰਡ ਦੇ ਨੇ ਵੀ ਐ ਦੁਨੀਆ ਮਨਾਈ ਹੈ। ਦੀਪ ਨੇ 14 ਟਰੈਕਟਰ ਜਿੱਤਿਆ ਮਿੱਤਰੋ, ਸੱਚੇ ਪਾਤਸ਼ਾਹ ਨੂੰ ਤੰਦਰੁਸਤ ਰੱਖੇ। ਆ ਗੱਲਾਂ 100 ਤੇ ਪਹੁੰਚਣੀਆਂ, ਕਿਉਂਕਿ ਨੀਤਾਂ ਸਾਫ਼ ਨੇ, ਭਾਗ ਸੱਚੇ ਪਾਤਸ਼ਾਹ ਨੇ ਲਾਉਣੇ ਆ। ਆ ਸਾਹਮਣੇ ਵੇਖਣਾ ਹੈ, ਦੀਪ ਦਬੁਰਜੀ ਪਿੰਡ ਵਾਲਾ, ਹਿੱਕਾਂ 'ਚ ਪੱਚਦਾ ਮੱਲ, ਹਿੱਕਾਂ 'ਚ ਪੱਚਦਾ ਮੇਰੇ ਮਿੱਤਰੋ। ਆ ਸਰਦੂਲ ਮੱਲੀ ਦਾ ਪੁੱਤ ਟਰਾਈਆਂ ਕਰਦਾ ਹੈ, ਦੀਪ ਨੰਬਰ ਜੋੜ ਗਿਆ ਹੈ। ਅਭੀ ਜੱਸੇ ਵੀਰ, ਇਹਦਾ ਪਿੰਡ ਪਹੂ ਪਿੰਡ ਹੈ।
ਲਓ ਸਾਹਮਣੇ ਕਹਿੰਦੇ ਪਹੂ ਪਿੰਡ ਵਾਲਾ ਕਹਿੰਦੇ ਗੱਭਰੂ ਕਬੱਡੀ ਪਾ ਰਿਹਾ ਹੈ। ਦੀਪ ਦੀ ਕਹਿੰਦੇ ਜਿਹੜੀ ਬੁੱਲੀਆਂ ਸ਼ਰਾਰਤ ਹੈ ਨਾ, ਜਿਹੜਾ ਹੋਇਆ ਹਾਸਾ ਹੈ, ਇਹ ਲੋਕਾਂ ਦੇ ਕਹਿੰਦੇ ਦਿਲ ਜਿੱਤਦਾ ਹੈ ਕਿ ਤੂੰ ਤਾਂ ਫੇਰ ਇਕੱਲੀ ਤਾਰੇ ਤੋੜਦੀ, ਤੇਰੇ ਵਾਲਾ ਜੱਟ ਦੀਪ ਸਿਆਂ ਰਿਕਾਰਡ ਤੋੜਦਾ ਹੈ, ਕਿਉਂਕਿ ਇਹ ਜ਼ਿਆਦਾਤਰ ਕਹਿੰਦੇ ਮੈਚ ਜਦੋਂ ਮੇਰੇ ਇਲਾਕੇ 'ਚ ਜਾਂਦਾ ਨਾ, ਫਿਰ ਬਰਸਾਲਪੁਰ ਸਾਡੇ ਗੁਆਂਢੀ ਪਿੰਡ ਦੀ ਟੀਮ ਲਈ ਖੇਡਦਾ ਹੈ। ਦਿਲੋਂ ਦੁਆਵਾਂ ਨੇ। ਲੈ ਵੀ ਵਿਸ਼ਾਲ ਬਾਈ, ਵਿਸ਼ਾਲ ਦੀ ਕਬੱਡੀ ਫੇਰ ਪੈ ਗਈ ਹੈ।
ਲਓ ਮੱਝੂਪੁਰੀਆ ਵਿਸ਼ਾਲ ਉਧਰ ਬਾਬਾ ਜੀ ਭਗਵਾਨ ਸਿੰਘ ਜੀ ਵੱਲੋਂ ਇੱਕ ਫਤਾਹਪੁਰ ਦਾ ਇੱਕ ਜੱਫਾ 500 ਦਾ ਹੋਣਾ ਹੈ। ਅਭੀ ਸੋਹਣਿਆ 500 ਮੇਰੇ ਕੋਲੇ ਆ ਗਏ, ਜੇ ਇੱਕ ਜੱਫਾ ਲਾਉਂਦਾ ਪੁੱਜਦਾ ਕਰ ਦਾਂਗੇ। ਜੁਗਨੂਆ, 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 ਆਹੋ ਤਕੜਾ ਨਾਮ ਨਾ ਮੱਝੂਪੁਰੀਆ ਵਿਸ਼ਾਲ ਡੱਕ ਲੈ ਤੇ ਸਿਰਾ ਹੋ ਜਾਣਾ ਹੈ। ਪਰ ਵਿਸ਼ਾਲ ਕੰਦੋ ਵਾਲੀ ਸੇਵਕ ਦਾ ਚਹੇਤਾ ਹੈ। ਇੱਧਰਲੇ ਪਾਸੇ ਫਰੰਦੀਪੁਰੀਆ ਗੁਰਦੇਵ ਤਿਆਰ ਬਰ ਤਿਆਰ ਹੈ। ਟੌਪ ਦੇ ਬੁਲਾਰੇ ਪਹੁੰਚੇ ਆ ਸਾਰੇ ਭਰਾਵਾਂ ਦਾ ਸਤਿਕਾਰ। ਇੱਕ ਬੁਲਾਰਾ ਉਹ ਪਹੁੰਚਿਆ ਮਿੱਤਰੋ, ਜਿਹੜਾ ਕਹਿੰਦੇ ਇੰਦਰਾ ਗਾਂਧੀ ਏਅਰਪੋਰਟ ਤੋਂ ਸਿੱਧਾ ਅਮਰੀਕਾ ਪਹੁੰਚੇ। ਇਹ ਵੀ ਰਿਕਾਰਡ ਮਾਝੇ ਦੀ ਧਰਤੀ ਨੂੰ ਮਿਲਿਆ ਹੈ। ਸਾਡਾ ਸਰਬਜੀਤ ਪ੍ਰਾਚਾ ਵੱਡਾ ਭਰਾ ਸਾਡਾ, ਆਹ ਸਾਹਮਣੇ ਵੇਖਣਾ ਆ ਲਾਹੌਰੀ ਮੱਲੀ ਹੈ, ਇਹ ਲਾਹੌਰ ਦਾ ਮੱਲ ਹੈ। ਆਹ ਸਾਹਮਣੇ ਟੱਕਰ ਮੇਰੇ ਮਿੱਤਰੋ ਤੇ ਫਰੰਦੀਪੁਰੀਆ ਗੁਰਦੇਵ ਐਨ ਰਾਹ ਪਾਸੇ ਕਰਦਾ ਜਾਂਦਾ ਹੈ। ਅਮਰਜੀਤ ਸਾਡੇ ਭਰਾ ਦੇ ਪਿੰਡ ਦਾ ਸੋਹਣਾ ਮੇਲਾ ਚੱਲਦਾ ਮਿੱਤਰੋ। ਸਾਡੇ ਅਮਰਜੀਤ ਦਾ ਪਿਆਰ ਐਨ ਵੱਡਿਆਂ ਪ੍ਰਮੋਟਰਾਂ ਦੇ ਨਾਲ ਹੈ। ਨਿਊਜ਼ੀਲੈਂਡ ਦੇ ਪ੍ਰਮੋਟਰ ਪਾ ਕੇ ਥਾਪੜਾ ਦਿੰਦੇ ਅਮਰਜੀਤ ਨੂੰ ਵੀ ਹੋ ਤਕੜਾ ਅਮਰਜੀਤ ਸਿਆਂ, ਆ ਤੇਰੇ ਪਲੇਅਰ ਖਿਡਾਵਾਂਗੇ ਸੱਚੇ ਪਾਤਸ਼ਾਹ ਦੀਆਂ ਮਿਹਰਾਂ ਦੇ ਨਾਲ। ਅਭੀ ਜੱਸੇ ਵੀਰ, ਇਹ ਪੱਲਪੁਰ ਪਿੰਡ ਦਾ ਲੱਡਾ ਹੈ।
ਲਓ ਜਰਮਨਜੀਤ ਕਹਿੰਦੇ ਲੱਡਾ ਪੱਲਪੁਰੀਆ ਕਬੱਡੀ ਪਾ ਰਿਹਾ ਹੈ। ਪਰ ਕਹਿੰਦੇ ਕੀ ਇਸ਼ਾਰਾ, ਡਬਲ ਟੱਚ ਤੇ ਇੱਕ ਤਗੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਕਹਿੰਦੇ ਖਾਤੇ ਕਹਿੰਦੇ ਜੁੜ ਗਿਆ ਹੈ। ਸਿਰ ਤੇ ਬੰਨ੍ਹਿਆ ਰੁਮਾਲ ਵੀ ਕਹਿੰਦੇ ਲੱਡੇ ਦੇ ਬੜਾ ਫਬਦਾ ਹੈ। ਜਿਵੇਂ ਕੁੜੀਆਂ ਗਿੱਧੇ 'ਚ ਬੋਲੀ ਪਾਉਂਦੀਆਂ ਹੁੰਦੀਆਂ ਨੇ ਕਿ ਦੱਸ ਤੇਰੇ ਕੀ ਲੱਗਦੇ, ਮੁੰਡੇ ਚਿੱਟਿਆਂ ਚਿੱਟਿਆਂ ਰੁਮਾਲਾਂ ਵਾਲੇ। ਬਿੱਕਾ ਯੂਕੇ, ਦਿਲਬਾਗ ਕੈਨੇਡਾ, ਰਾਹੁਲ ਸੰਧੂ, ਜਰਮਨ ਮੱਲੀ ਤੇ ਜੋਬਨ ਖਹਿੜਾ, ਪਿੰਦਾ ਨਿਊਜ਼ੀਲੈਂਡ, ਇਹਨਾਂ ਭਰਾਵਾਂ ਦਾ ਕਹਿੰਦੇ ਬਹੁਤ ਵੱਡਾ ਕਹਿੰਦੇ ਸਹਿਯੋਗ ਹੈ। ਪਰ ਲੋਧੀ ਦੀ ਕਹਿੰਦੇ ਟਰਾਈ ਹੈ ਇਸ ਸਮੇਂ, ਪਰ ਪੁਆਇੰਟ।
ਪੂਰੀ ਕੋਨੇ ਪਿੰਡ ਦਾ ਜੋੜ ਗਿਆ ਤੇ ਲਗਾਤਾਰ 3 ਸਾਲ ਕੈਨੇਡਾ ਖੇਡਿਆ ਹੈ। ਆਹ ਨੌਜਵਾਨ ਕਬੱਡੀ ਪਾ ਰਿਹਾ ਸੰਦੀਪ ਸਿੰਘ ਬੱਤੋਵਾਲ ਪਿੰਡ ਵਾਲਾ ਹੈ। ਗਰਾਊਂਡ ਕਿੰਨਾ ਸ਼ਾਂਤਮਈ ਮਾਹੌਲ ਹੈ, ਆਹ ਮਾਹੌਲ ਸੋਹਣਾ ਲੱਗਦਾ ਹੈ। ਪਰ ਥੋੜੇ ਦਿਨ ਪਹਿਲਾਂ ਕਬੱਡੀ ਦੇ ਵਿੱਚ ਇੱਕ ਉਹ ਕੰਮ ਹੋਇਆ ਭਰਾਵੋ, ਜਿਹੜਾ ਨਾ ਕਰਿਆ ਕਰੀਏ ਆਪਾਂ। ਆਪਾਂ ਨੂੰ ਮਾਂ ਖੇਡ ਕਬੱਡੀ ਦੀ ਚੜ੍ਹਦੀ ਕਲਾ ਚਾਹੀਦੀ ਹੈ। ਆਹ ਬੱਤੋ ਵਾਲੀਆ ਸੀਪਾ, ਦੂਜੇ ਪਾਸੇ ਖੱਖ ਪਿੰਡ ਦਾ ਮੌਲਾ, ਖੱਖ ਪਿੰਡ ਦਾ ਮੌਲਾ, ਖੱਖ ਪਿੰਡ ਦਾ ਮੌਲਾ, ਖੱਖ ਪਿੰਡ ਦਾ ਮੌਲਾ, ਖੱਖ ਪਿੰਡ ਦਾ ਮੌਲਾ ਤੇ ਇੱਧਰਲੇ ਪਾਸੇ ਬੱਤੋ ਵਾਲੀਆ ਸੀਪਾ। ਬਈ ਤਾੜੀ ਮਾਰੋ ਸੀਪੇ ਵਾਸਤੇ ਜ਼ੋਰਦਾਰ। ਆਹ ਮੁੰਡੇ ਸਿਰਾ ਕਰਾਤਾ ਹੈ। ਉਧਰ ਸਾਡੇ ਬਾਬੋ ਵਾਲੀਏ ਸਤਿਕਾਰਯੋਗ ਭਰਾ ਪਹੁੰਚੇ ਹੈ, ਨਾਲ ਜੋੜਾ ਜਿਊਲਰ ਜੀ ਪਹੁੰਚੇ ਹੈ, ਦਿਨੇਸ਼ ਕੰਗ ਵੱਡੇ ਭਰਾ ਨਾਲ ਜਿਨ੍ਹਾਂ ਦਾ ਪਿਆਰ ਹੈ, ਸਤਿਕਾਰ ਕਰਨ ਇੱਥੇ ਪਹੁੰਚਣ ਦੇ। ਸ਼ੰਕਰਾ, ਹਿੱਕ 'ਚ ਵੱਜ ਮੱਲਾ, ਪਰ ਇਹ ਹਿੱਕ 'ਚ ਹੀ ਵੱਜਦਾ ਸ਼ੇਰੇ ਵੀਰ, ਇਹ ਜਿਹਦੀ ਮਰਜ਼ੀ ਹਿੱਕ 'ਚ ਵੱਜਦਾ ਹੈ, ਇਹ ਬਾਹਲਾ ਤਕੜਾ ਹੈ। ਪਰ ਲੋਤੀ, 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 ਮੇਲਾ ਨੱਚ ਉੱਠਣਾ ਲੋਤੀ ਸਿਆਂ, ਮੇਲਾ ਨੱਚ ਉੱਠਣਾ ਹੈ, ਮੇਲਾ ਨੱਚ ਉੱਠਣਾ ਹੈ। ਸ਼ੰਕਰ, ਸ਼ੰਕਰ, ਬਈ ਤਾੜੀਆਂ ਮਾਰ ਦਿਓ ਜ਼ੋਰਦਾਰ। ਬੱਲੇ ਓਏ ਸ਼ੰਕਰਾ, ਅਜੇ ਪ੍ਰਾਚੇ ਵੀਰ ਨੇ ਆਉਣਾ ਅਗਲੇ ਹਾਫ 'ਚ, ਇਹਨੇ ਆ ਚਾਰ ਟਪਾ ਦੇਣਾ ਹੈ। ਜਿੰਨਾ ਕਰੰਟ ਸਾਡੇ ਪ੍ਰਾਚੇ 'ਚ ਹੈ, ਉਹ ਸਾਡੇ 'ਚ ਕਿੱਥੇ ਹੈ? ਆਹ ਕੌਡੀ ਪੈ ਗਈ ਸਾਹਮਣੇ।
ਕਿਉਂਕਿ ਪ੍ਰਾਚਾ ਵੀ 4x4 ਹੈ, ਪਹਿਲੀਆਂ ਤੋਂ ਕਹਿੰਦੇ ਸਿਰਾ ਕਰਵਾਉਂਦਾ ਹੁੰਦਾ ਹੈ। ਕਿਉਂਕਿ ਹਾਫ ਸਮਾਂ ਹੈ, ਮੈਚ ਕਹਿੰਦੇ ਜੇ ਵਧੀਆ ਲੱਗੇ, ਮੱਲ ਵਧੀਆ ਲੱਗੇ, ਇੱਕ ਵਾਰੀ ਦਿਲੋਂ ਤਾੜੀ ਮਾਰ ਦਿਓ।
ਉੱਚੀ ਵਾਲਾ, ਇਹਨੂੰ ਐਕਸਰਾਂ ਵਾਲੀ ਮਸ਼ੀਨ ਕਹਿੰਦੇ ਐ। ਆ ਨੱਚਦਾ ਟੱਪਦਾ ਹੱਸਦਾ ਐਸ ਵੇਲੇ ਆ ਰਿਹਾ ਹੈ, ਪਰ ਆਹ ਮੁੰਡਾ ਇਸੇ ਨਗਰ ਦਾ ਹੈ। ਮਾਣ ਵਾਲੀ ਗੱਲ ਹੈ, ਇਹ ਐਥਲੀਟ ਆ ਮੇਰੇ ਵੀਰੋ, ਇਹਦਾ ਬਹੁਤ ਵੱਡਾ ਨਾਮ ਆ। ਆਹ ਨੌਜਵਾਨ ਕਵਲ ਮੀਰਾ ਕੋਟ ਵਾਲਾ ਰੇਡ ਪਾਉਣ ਦੇ ਲਈ।
ਸਾਹਮਣੇ ਮੀਰਾ ਕੋਟੀਆ ਕਵਲ ਕੌਡੀ ਕੌਡੀ ਕਰਦਾ ਮੇਰੇ ਮਿੱਤਰੋ। ਮੱਲ ਚੋਟੀ ਦੇ ਚਾਰ ਤਿਆਰ ਖੜੇ। ਓ ਚੰਟਿਆ ਸਰਪੰਚਾ, ਤੂੰ ਦਾ ਤਕੜਾ ਨੌਜਵਾਨਾ ਆ, ਤੇਰੇ ਬਰਾਬਰ ਦਾ ਕਿਹੜਾ ਦੱਸ। ਮੱਝੂਪੁਰੀਆ ਵਿਸ਼ਾਲ ਤਿਆਰ ਬਰ ਤਿਆਰ ਹੈ। ਇੱਕ ਪਾਸੇ ਨੇ ਵੇਖਣਾ ਹੈ,
ਇਧਰ ਤਨਵੀਰ ਸੰਧੂ ਦਾ ਵੱਡਾ ਮਾਨ ਸਨਮਾਨ ਅਮਰਜੀਤ ਸਾਡਾ ਭਰਾ ਕਹਿੰਦਾ ਕੀਤਾ ਜਾਵੇਗਾ। ਤਨਵੀਰ ਸੰਧੂ ਦਾ ਸਾਹਮਣੇ ਰੇਡ ਆ ਵਿਸਾਲ ਆ ਮੇਰੇ ਵੀਰੋ, ਮੱਝੂਪੁਰ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਲੱਗਦਾ ਯੋਰ। ਆ ਵੇਖਾਂਗੇ, ਚਿੱਪ ਕੱਢ ਕੇ, ਕਿੱਲ ਕੱਢ ਕੇ, ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਰਾਜੇ ਖੇਲੇ ਅੱਤ ਦਾ ਵੀ ਸਿਰਾ ਹੀ ਹੋ ਗਿਆ ਹੈ। ਆਓ ਵੇਖੋ ਸਾਹਮਣੇ ਮੁੰਡੇ ਨੇ ਬਾਕੀ ਸਿਰਾ ਕਰਾ ਦਿੱਤਾ ਹੈ। ਬਾਕੀਪੁਰ ਪਿੰਡ ਵਾਲਿਆ ਐਕਟਰ ਹੀ ਲੱਗਦਾ ਨੌਜਵਾਨਾ। ਆਹ ਸਾਹਮਣੇ ਕੌਡੀ ਪਾਤੀ ਮਿੱਤਰੋ, ਇਹਦਾ ਸਾਂਢੂ ਰਹਿੰਦਾ ਹੈ ਨਿਊਜ਼ੀਲੈਂਡ ਦੇ ਵਿੱਚ, ਨਾਮ ਜੋ ਬਣਿਆ ਆਕਲੈਂਡ ਦੀ ਧਰਤੀ ਤੇ ਵੱਸਦਾ ਹੈ। ਇਹ ਸਾਡੇ ਭਰਾਵਾਂ ਦਾ ਵੱਡਾ ਸਤਿਕਾਰ ਕਰਦੇ ਆ। ਲਾਹੌਰੀ ਮੱਲ ਪਿੰਡ ਵਾਲਿਆ, ਬਹੁਤ ਤਕੜਾ ਨੌਜਵਾਨਾ, ਐਨ ਪੱਜ ਛਾਤੀ ਚ ਮੱਲ ਦੀ ਚ, ਪਤਾ ਲੱਗੇ ਲੋਕਾਂ ਨੂੰ ਵੀ ਤੇਰੇ ਪਿੰਡ ਦੇ ਸ਼ੇਰੇ ਦੇ।
ਬਾਕੀਪੁਰੀਆ ਸ਼ਾਨਦਾਰ ਪੁਆਇੰਟ। ਆ ਨੌਜਵਾਨ ਜਿਹੜਾ ਰੇਡ ਪਾਉਂਦਾ ਨਾ, ਇਹਦਾ ਬਾਪੂ ਮੁਖਤਿਆਰ ਸਿੰਘ ਆ ਸਾਹਮਣੇ ਬੈਠਾ ਹੈ, ਮਾਣ ਹੈ। ਬਾਪੂ ਮੁਖਤਿਆਰ ਸਿੰਘ ਦੇ ਪੁੱਤ ਨੇ ਟੇਕ ਧਰਤੀ ਮਾਂ ਨੂੰ ਮੱਥਾ। ਆ ਪਰ ਤੇ ਮਾਰ ਥਾਪੀ, ਧਾਵਾ ਬੋਲ ਦਿੱਤਾ ਹੈ। ਚਾਰ ਗੱਭਰੂ ਹੈ ਫਰੰਦੀਪੁਰੀਆ, ਉਹ ਕਰ ਚੈੱਕ, ਕਰ ਚੈੱਕ, ਕਰ ਚੈੱਕ, ਮੁੰਡੇ ਦੇ ਸਰੀਰ 'ਚ ਕਿੰਨੇ ਕੁ ਜਾਨ ਹੈ। ਇੱਕ ਪਾਸੇ ਧਾਵੀ, ਉਹ ਨਹੀਂ ਉਹ ਰੀਸਾਂ, ਆਵਾ ਜਰਮਨਜੀਤ ਲੱਡਾ, ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ, ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਰੇਡ ਪਾਉਣ ਦੇ ਲਈ ਵਿਸ਼ਾਲ ਮੁੰਡਾ ਤਿਆਰ ਬਰ ਤਿਆਰ ਹੈ।
ਲਓ ਤਿਆਰ ਬਰ ਤਿਆਰ ਉਧਰ ਹੈਰੀ USA ਦੇ ਨਾਲ ਗੁਰਤਾਜ ਨਿਊਜ਼ੀਲੈਂਡ ਆ। ਪਰ ਬਲਕਾਰਾ, ਬਲਕਾਰਾ, ਬਲਕਾਰਾ ਬਈ, ਗੱਡ ਕੇ ਤਾੜੀਆਂ ਮਾਰ ਦਿਓ ਜ਼ੋਰਦਾਰ। ਆ ਖੁੰਡ ਪੁਰਾਣਾ, ਖੁੰਡ ਪੁਰਾਣਾ, ਆ ਬੈਲੀ ਬਣਦੇ ਨੇ ਅੱਜ ਦੇ। ਹੁਣ ਕਹਿਣਾ ਕੀ ਆ, ਮੁੰਡਾ ਵੀ ਆਪਣਾ ਹੈ। ਆ ਤਾੜੀਆਂ ਮਾਰੋ ਬਲਕਾਰੇ ਵਾਸਤੇ, ਗੱਲਾਂ ਟਿਕਾਣੇ ਲੱਗੀਆਂ। ਉਧਰ Harry USA, Gurtaj New Zealand, Param Bhullar New Zealand, Gursajan Dhillon Australia. ਇਹ ਸੱਜੀਆਂ ਖੱਬੀਆਂ ਬਾਹਾਂ ਨੇ ਅਮਰਜੀਤ ਮੱਲੀ ਸਾਡੇ ਭਰਾ ਦੀਆਂ, ਭਲਵਾਨ ਸਾਡੇ ਦਾ ਸਤਿਕਾਰ।
ਹਰ ਰੇਡ ਪਾਉਣ ਦੇ ਲਈ ਸੰਦੀਪ ਸੀਪਾ ਬੱਦੋਵਾਲ ਦੀ ਧਰਤੀ ਦਾ ਕਬੱਡੀ ਕਬੱਡੀ ਕਰਦਾ ਹੋਇਆ। ਆ ਸੀਪਾ ਹੈ, ਇਹ ਬੱਦੋਵਾਲ ਦੀ ਧਰਤੀ ਦਾ ਹੈ। ਚਾਰ ਗੱਭਰੂ ਤਿਆਰੀ ਦੇ ਵਿੱਚ। ਆ ਮੁੰਡਾ ਇਸੇ ਨਗਰ ਦਾ ਹੈ ਮੇਰੇ ਵੀਰੋ, ਮਾਣ ਵਾਲੀ ਗੱਲ ਹੈ। ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ। ਬਹੁਤ ਵੱਡਾ ਨਾਮ ਆ ਔਰ ਇੰਸਟਾਗ੍ਰਾਮ ਤੇ ਪੂਰਾ ਛਾਇਆ ਪਿਆ ਹੈ। ਆ ਮੁੰਡਾ ਜਿਹੜਾ ਇਸ ਵੇਲੇ ਕਰਤੱਵ ਕਰ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਉਧਰਲੇ ਪਾਸੇ
ਆਓ ਪ੍ਰਾਚਾ ਸਾਹਿਬ, ਇੰਸਟਾਗ੍ਰਾਮ ਤੇ ਕਈ ਤਾਂ ਐਵੇਂ ਹੀ ਛਾ ਜਾਂਦੇ, ਪਰ ਇਹ ਕੰਮ ਕਰਕੇ ਛਾਇਆ ਹੈ। ਆਹ ਮੁੰਡੇ ਲਈ ਤਾੜੀਆਂ ਮਾਰੋ ਜ਼ੋਰਦਾਰ। ਤਨਵੀਰ ਸੰਧੂ ਇਸੇ ਪਿੰਡਾਂ ਦਾ ਹੈ। ਤਲਵੀਰ ਸਿੰਘ ਜੀ ਗਿੱਲ ਸਾਹਿਬ ਇਹ ਉਚੇਚੇ ਤੌਰ ਤੇ ਪਹੁੰਚੇ, ਸਤਿਕਾਰ ਕਰਦੇ ਆ। ਕੁਲਦੀਪ ਸਿੰਘ ਜੀ ਕਾਹਲੋਂ ਸਾਹਿਬ ਨੇ ਬੜਾ ਸੋਹਣਾ ਵਿਖਿਆਨ ਕੀਤਾ ਹੈ, ਉਹਨਾਂ ਦੇ ਬਾਰੇ ਆਪਾਂ ਸਤਿਕਾਰ ਕਰਦੇ ਹਾਂ। ਰਾਣਾ ਪੰਜੀ ਬੈਠੇ ਹੈ, ਸਟੇਜ ਦਾ ਰੁਤਬਾ ਵੱਡਾ ਕਰ ਦਿੱਤਾ ਹੈ। ਰਾਣਾ ਪੰਜੀ ਦਾ ਸਤਿਕਾਰ। ਇੱਧਰਲੇ ਪਾਸੇ ਸਰਪੰਚ, ਸਰਪੰਚ ਚੰਟਾ ਸਰਪੰਚ ਮੇਰੇ ਮਿੱਤਰੋ, ਧੌਲ ਮਾਰ ਕੇ ਪਲਟਾ ਦਿੰਦਾ ਹੈ।
ਨਹੀਂ ਜੱਫਾ ਲਾ ਸਕਿਆ, ਪਰ ਪੁਆਇੰਟ ਰੇਡਰ ਦਾ ਹੈ। ਅਗਲੀ ਰੇਡ ਆ ਪੈਂਦਾ ਹੈ ਮੇਰੇ ਵੀਰੋ। ਮਿਆਦੀਆਂ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਚਾਰ ਗੱਭਰੂ ਨੇ, ਆ ਵੇਖਾਂਗੇ ਟੱਚ ਫਰੰਦੀਪੁਰੀ ਇਹਦੇ ਨਾਲ ਹੋਈ ਹੈ ਗੱਲ, ਪਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਪੁਆਇੰਟ। ਲੱਖ ਲੱਖ ਦੀ ਕਬੱਡੀ, ਲੱਖ ਲੱਖ ਦਾ ਜੱਫਾ ਅੱਜ ਪੈਂਦਾ ਮੇਰੇ ਵੀਰੋ। ਉਧਰ ਸਾਡੇ ਭਰਾ ਔਰ ਮਾਣ ਗੁਰਤਾਜ ਭੁੱਲਰ ਹੁਣੇ ਖੇਡਾਂ ਦੇ ਖੇਤਰ ਦੇ ਵਿੱਚ ਨਾਂ ਵੱਡਾ ਆ। ਰੇਡ ਪਾਉਣ ਦੇ ਲਈ ਭੂਰੇ ਕੋਨੇ ਵਾਲਾ ਆ ਗਿਆ।
ਲਓ ਭੂਰੇ ਕੋਨੇ ਪਿੰਡ ਦਾ 2023 ਨੂੰ ਯੂਰਪ ਦੇ ਵਿੱਚ ਇਹ ਜਿਸ ਦਿਨ ਫਲਾਈਟ ਤੋਂ ਉੱਥੇ ਪਹੁੰਚੇ, ਉਦਣ ਹੀ ਪ੍ਰਮੋਟਰ ਸਿੱਧਾ ਮੇਲੇ ਤੇ ਖੜਿਆ, ਉਸੇ ਮੇਲੇ ਦਾ ਬੈਸਟ ਬਣਿਆ। ਇਹ ਕਹਿੰਦੇ ਸਾਹਮਣੇ ਜਿਹਨੇ ਨੰਬਰ ਜੋੜ ਦਿੱਤਾ ਹੈ। ਸੰਤੋਖ ਸਿੰਘ ਜੀ ਧੱਲੂ ਸਾਹਿਬ ਉਸਤਾਦ ਲੋਕ ਨੇ, ਦਲਬੀਰ ਸਿੰਘ ਜੀ ਧੀਰਾ ਪਲਪੁਰ ਸਾਹਿਬ ਉਸਤਾਦ ਲੋਕ ਨੇ, ਨਾਲ ਸਾਡਾ ਕੁੱਲਾ ਵੀਰ ਹੈ ਮੰਗੇ ਸਰਾਏ ਵਾਲਾ, ਇਹ ਵੀ ਉਸਤਾਦਾਂ ਜੀ ਜ਼ਿਕਰ ਆਉਂਦਾ ਹੈ। ਸੰਦੀਪ ਬਤਾਲਾ ਜੀ ਸੋਹਣੇ ਰੈਫਰੀ ਨੇ। ਇੱਧਰਲੇ ਪਾਸੇ ਦੀਪ ਹੈ, ਦਬੁਰਜੀ ਪਿੰਡ ਹੈ, ਐਕਸ਼ਨਾਂ ਦੀ ਮਸ਼ੀਨ ਹੈ। ਉਧਰਲੇ ਪਾਸੇ ਜੁਗਨੂ ਹੈ, ਤਾੜੀਆਂ ਵੱਜਣੀਆਂ ਮੇਰੇ ਮਿੱਤਰੋ। ਆ ਸਿਰਾ ਇੱਥੇ ਰੱਖ ਜੁਗਨੂ, ਇੱਥੇ ਰੱਖ ਜੁਗਨੂ। ਆ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ। ਕੱਲੇ ਕੱਲੇ ਜੀ ਨੇ ਤਾੜੀਆਂ ਮਾਰੀਆਂ, ਕੱਲੇ ਕੱਲੇ ਜੀ ਨੇ ਆ ਸ਼ਬਾਸ਼ੀਆਂ ਦਿੱਤੀਆਂ, ਆ ਸਿਰਾ ਕਰਾਤਾ ਮੁੰਡੇ ਨੇ।
ਲਓ ਰੇਡ ਪਾਉਣ ਦੇ ਲਈ ਸ਼ੰਕਰ ਆ ਗਿਆ ਹੈ। ਜਹਾਜ਼ ਅਮਰੀਕਾ 'ਚ ਵੀ ਜਹਾਜ਼ ਬਣਿਆ ਮੇਰੇ ਵੀਰੋ। ਆ ਨੌਜਵਾਨ ਆ ਵੇਖਾਂਗੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ ਤੀਰਥ ਗਾਖਲ ਮੇਰੇ ਵੀਰੋ। ਮਾਣ ਵਾਲੀ ਗੱਲ ਆ, ਪ੍ਰੈਜ਼ੀਡੈਂਟ California Kabaddi Federation of USA ਦੀ ਧਰਤੀ, ਜਿੱਥੇ ਬਲਜੀਤ ਬਾਸੀ ਰਹਿੰਦਾ ਹੈ ਤੇ ਮਾਣ ਹੈ ਬਲਜੀਤ ਸਿੰਘ ਸੰਧੂ ਤੇ। ਮੇਰੇ ਵੀਰੋ, ਸ਼ੇਰ ਭੁੱਖੇ ਮਰ ਜਾਂਦੇ ਪਰ ਘਾਹ ਨਹੀਂ ਖਾਂਦੇ, ਜਿਨ੍ਹਾਂ ਦੇ ਦੌਰ ਚਲਾਏ
ਉਹਨਾਂ ਦੇ ਦੌਰ ਨਹੀਂ ਜਾਂਦੇ। ਵਿਸ਼ਾਲ ਮੱਝੂਪੁਰੇ ਪਿੰਡ ਵਾਲਾ ਹੈ।
ਸੰਧੂ ਹੋਣਾਂ ਦਾ ਦੌਰ ਚੱਲਦਾ।
ਦੌਰ ਚੱਲਦਾ ਹੈ। ਉਧਰ ਅਭੀ ਜੱਸੇ ਵੀਰ ਕਰਦੇ ਸੋਹਣਿਆ ਗੱਲ।
ਲਓ ਸਾਹਮਣੇ ਕਹਿੰਦੇ ਵਿਸ਼ਾਲ ਕਬੱਡੀ ਪਾ ਰਿਹਾ ਹੈ, ਪਰ ਚਾਰ ਜਾਫੀਆਂ ਦੇ ਵਿੱਚ ਏਕਮ ਵੀ ਕਹਿੰਦੇ ਚੈਨ ਦੇ ਵਿੱਚ ਆ ਗਿਆ ਹੈ। ਗੋਪੀ, ਇੱਕੋ ਤੇਰਾ ਲੱਕ ਵਰਗਾ, ਇੱਕ ਜੱਫਾ ਤੇ ਲਾਉਣਾ ਪੈਣਾ ਹੈ। ਪਰ ਕਹਿੰਦੇ ਵਿਸ਼ਾਲ ਇੱਕ ਤਗੜਾ ਨੰਬਰ ਜੋੜ ਗਿਆ। 500 ਰੁਪਿਆ ਏਕਮ ਦੇ ਜੱਫੇ ਦੇ ਉੱਪਰ ਬਾਬਾ ਭਗਵਾਨ ਸਿੰਘ ਜੀ ਵੱਲੋਂ ਪੁੱਜ ਗਿਆ ਹੈ। ਲੈ ਵੀ ਤੇਰੇ ਏਕਮ ਇੱਕੋ ਜੱਫੇ ਦੇ 500 ਦੀ ਗੱਲ ਹੋਣੀ ਹੈ, ਪਰ ਅਗਲੀ ਕਬੱਡੀ ਕਮਲ ਕਹਿੰਦੇ ਪਾਉਣ ਦੇ ਲਈ ਕਹਿੰਦੇ ਵਧਿਆ ਹੋਇਆ ਹੈ। ਉੱਚਾ ਲੰਬਾ ਕੱਦ ਹੈ, ਥੱਬੇ ਥੱਬੇ ਦੇ ਪੱਟ ਨੇ, ਪਰ ਦੂਜੇ ਪਾਸੇ ਕਹਿੰਦੇ ਪੁੱਠੀ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਪਰ ਕਹਿੰਦੇ ਪੁਆਇੰਟ ਕਹਿੰਦੇ ਕਮਲ ਆਪਣੀ ਟੀਮ ਦੇ ਖਾਤੇ ਜੋੜ ਗਿਆ। ਵੱਡੇ ਵੀਰ ਜੀ, ਕਰ ਦਿਓ ਸਿਫਤ ਗੱਭਰੂ ਦੀ।
ਉਧਰ ਰੇਡ ਪਾਉਣ ਦੇ ਲਈ ਮੁੰਡਾ ਟੇਕ ਧਰਤੀ ਮਾਂ ਨੂੰ ਮੱਥਾ ਰਸਪਾਲ ਇਸ ਵੇਲੇ ਚੜ੍ਹਦੇ ਸੂਰਜ ਨੂੰ ਸਜਦਾ ਕਰਦਾ ਹੈ। ਮੇਜਰ ਸਿਆਲਕਾ ਸਾਡਾ ਭਰਾ, ਨਾਲ ਬਾਰ ਜੌੜਾ, ਵਿਸ਼ੇਸ਼ ਤੌਰ ਤੇ ਧੰਨਵਾਦ ਇਹਨਾਂ ਭਰਾਵਾਂ ਦਾ। ਆਹ ਰੇਡ ਪਾਉਣ ਦੇ ਲਈ ਮੁੰਡਾ ਵਧਿਆ ਹੋਇਆ ਰਸਪਾਲ ਮੇਰੇ ਵੀਰੋ, ਬਿੰਜਰਵਾਲ ਦੀ ਧਰਤੀ, ਚਾਰ ਗੱਭਰੂ ਤਿਆਰੀ ਦੇ ਵਿੱਚ, ਪਰ ਨਹੀਂ ਰੀਸਾਂ। ਇੱਕ ਪਾਸੇ ਏਕਮ ਪ੍ਰਤਾਪਪੁਰ ਦੀ ਧਰਤੀ, ਆਹ ਹਿੱਕ ਡਾਹ ਕੇ ਖੜ੍ਹ ਗਿਆ, ਲੱਗਦਾ ਯੋਰ ਏਕਮ ਕੋਲੋਂ। ਪੁਆਇੰਟ ਲੈਣਾ, ਪੁਆਇੰਟ ਲੈਣਾ, ਪੁਆਇੰਟ ਲੈਣਾ। ਆ ਖਾਲਾ ਜੀ ਦਾ ਵਾਲਾ, ਉਹ ਸਵਾਦ ਤੇਰੀ ਯਾਰ। ਏਕਮ ਜਦੋਂ ਜੱਫਾ ਲਾਉਂਦਾ, ਫਿਰ ਪਾਉਣ ਗਾਉਂਦੀ ਗੀਤ ਹੱਡੀਆਂ ਖਿਡਾਰੀਆਂ ਦੇ ਮਾਪੇ ਧੰਨ ਦੇ, ਏਕਮ ਦੇ ਜੱਫਿਆਂ ਨੂੰ ਲੋਕ ਮੰਨਦੇ, ਲੋਕ ਮੰਨਦੇ। ਗੁਰਦਾਸਪੁਰੀਆ ਬਾਕੀ ਆ ਗਿਆ ਰੇ।
ਲਓ ਸਾਹਮਣੇ ਪ੍ਰਾਚਾ ਸਾਹਿਬ, ਗੁਰਦਾਸਪੁਰੀਆ ਬਾਕੀ ਕਹਿੰਦੇ ਕਬੱਡੀ ਪਾ ਰਿਹਾ ਹੈ। ਲੈ ਵੀ ਮੈਂ ਨਹੀਂ ਕਹਿੰਦਾ, ਏਕਮ ਦਾ ਕਹਿੰਦੇ 500 ਰੁਪਿਆ ਜ਼ਰੂਰ ਜੱਫੇ ਤੇ ਪੁੱਜ ਗਿਆ ਹੈ। ਪਰ ਕਹਿੰਦੇ ਕੌਣ ਕੌਣ ਜੱਫਾ ਲਾਵੇਗਾ? ਲੋਧੀ ਕਹਿੰਦੇ ਪੰਜ ਕਹਿੰਦੇ ਬਰਾਬਰ ਦਾ ਕੱਢ ਗਿਆ ਹੈ। ਐਨ ਕਹਿੰਦੇ ਸਿਰੇ ਦਾ ਜੱਫਾ ਲੱਗ ਗਿਆ ਹੈ। ਜੱਫੇ ਤੇ ਜੱਫਾ, ਠਾ ਜੱਫਾ ਲੱਗਦਾ ਹੈ। ਪ੍ਰਾਚਾ ਸਾਹਿਬ, ਜੱਫੇ ਤੇ ਜੱਫਾ।
ਠਾ ਜੱਫਾ। ਯਾਰ ਮਨਜੀਤ ਲੱਡਾ ਆਂਦਾ, ਥੋੜ੍ਹੇ ਜਿਹੇ ਸਾਹਮਣੇ ਆ ਜਾਓ, ਸਾਹਮਣੇ ਆ ਜਾਓ ਮੇਰੇ ਵੀਰੋ। ਫਰੰਦੀਪੁਰੀਆ, ਲੋਕ ਚਾਹੁੰਦੇ ਨੇ ਤੇਰਾ ਜੱਫਾ ਵੇਖਣ। ਨਾਲ ਜਲਾਲਪੁਰੀਆ ਹਰਮਨ ਮੇਰੇ ਵੀਰੋ ਤਿਆਰੀ ਦੇ ਵਿੱਚ। ਚਾਰ ਗੱਭਰੂ ਨੇ, ਟੱਕਰ, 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 ਟੱਕਰ ਤੇ ਚੱਕਰ ਆ ਕਬੱਡੀ 'ਚ ਕਿਤੇ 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 ਦੇਖਣ ਨੂੰ ਮਿਲਦੇ ਨੇ। ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ ਬਾਰਡਰ ਲਾਈਨ ਦੇ ਕੋਲ, ਮੁਕਾਬਲਾ ਸਖਤ। ਪੁਆਇੰਟ ਯਾਰਮਨਜੀਤ ਲੱਡੇ ਨੇ ਆਪਣੀ ਟੀਮ ਲਈ।
ਲੱਡਾ ਕਹਿੰਦੇ ਬੜੀ ਨਿਮਰਤਾ ਵਾਲਾ ਕਹਿੰਦੇ ਇਨਸਾਨ ਹੈ।
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮਨਜੋਤ ਗਿੱਲ ਮਾਛੀਵਾੜਾ ਸਾਹਿਬ ਉਹਨਾਂ ਦੇ ਨਾਲ ਮਿਲ ਕੇ ਕਹਿੰਦੇ ਕਬੱਡੀਆਂ ਪਾਉਂਦਾ ਹੈ। ਕੁਲਦੀਪ ਸ਼ਿਕਾਰਾਂ ਵਾਲਾ ਜੱਫੇ ਲਾਉਂਦਾ ਹੈ, ਜਿਹਨੂੰ ਕਹਿੰਦੇ ਯੂਰਪ ਦੇ ਪੂਰੇ ਸੀਜ਼ਨ ਦਾ ਬੈਸਟ ਬਣਦਾ ਹੈ, ਨਵੀਂ ਸਕਾਰਪੀਓ ਮਿਲਣੀ ਹੈ। ਇਹ ਵੀ ਮਾਣ ਕਹਿੰਦੇ ਜੱਗੇ ਹੌਲੈਂਡ ਉਹਨਾਂ ਦੀ ਟੀਮ ਵੱਲੋਂ ਕਹਿੰਦੇ ਪੂਰੀ ਪੰਜਾਬ ਸਪੋਰਟਸ ਕਲੱਬ ਵੱਲੋਂ ਦਿੱਤਾ ਜਾਣਾ ਹੈ। ਪਰ ਵਿਸ਼ਾਲ ਦੀ ਟੱਕਰ ਇੱਕ ਪਾਸੇ ਤਜਰਬਾ ਹੈ, ਪਰ ਚੜ੍ਹਦੀ ਬਰੇਸ ਵਾਲਾ ਗੱਭਰੂ ਇੱਕ ਤਗੜਾ ਨੰਬਰ ਜੋੜ ਗਿਆ। ਉੱਥੇ ਪੰਜਾਬ ਯੂਥ ਸਪੋਰਟਸ ਕਲੱਬ ਵਾਲੇ ਸਾਡੇ ਕਹਿੰਦੇ ਵੀਰ ਲੱਡੂ ਜਹਾਂਗੀਰ, ਪਿੱਕਰ ਸਰਾਏ, ਗੋਲਡੀ ਖੱਟੜਾ ਕਹਿੰਦੇ ਵੱਡੇ ਪ੍ਰਮੋਟਰ ਨੇ ਤੇ ਨਾਲ ਕੁਲਵੀਰ ਦੁੱਲੇ।
ਉਧਰ ਸਾਡੇ
ਦਾ ਵੱਡਾ।